ਮੰਮੀ, ਕੀ ਕਰਦੇ ਹੋ?
ਮੈਂ ਆਲੂ ਵਾਲੇ ਪਰੌਂਠੇ ਬਣਾਉਂਦੀ ਸੀ ਪੁੱਤ।
ਅੱਛਾ ਜੀ।
ਆ ਮੈਂ ਆਲੂ ਕਰ ਲਏ, ਮੈਸ਼ ਕਰ ਲਏ ਇਹਨਾਂ ਨੂੰ, ਕੱਦੂਕਸ ਕਰ ਲਏ ਆਲੂਆਂ ਨੂੰ, ਤੇ ਹੁਣ ਮੈਂ ਇਹਦੇ ਵਿੱਚ ਆ ਥੋੜੀ ਜਿਹੀ ਜਮੈਣ ਪਾਉਂਗੀ।
ਠੀਕ ਹੈ ਜੀ।
ਕ੍ਰਸ਼ ਕਰਕੇ।
ਆਹ ਪਿਆਜ਼ ਵੀ ਕਰਕੇ ਰੱਖੇ ਵੀ ਵਿੱਚ ਪਾਣੇ?
ਹਾਂਜੀ, ਆਹ ਹੁਣ ਥੋੜਾ ਜਿਹਾ ਜੀਰਾ ਪਾਵਾਂਗੇ, ਇੰਨਾ ਕੁ ਜੀਰਾ ਪਾਵਾਂਗੇ।
ਠੀਕ ਹੈ, ਠੀਕ ਹੈ।
ਇਹਨੂੰ ਵੀ ਕ੍ਰਸ਼ ਕਰਕੇ ਪਾਉਣਾ।
ਆਹ ਕੀ, ਇਹ ਕਿਹੜੇ ਮਸਾਲੇ ਰੱਖੇ ਆ ਕੋਲੇ?
ਆਹ ਆਪਣੇ ਹਰੀ ਮਿਰਚ। ਇੱਕ ਚਮਚ ਹਰੀ ਮਿਰਚ ਦਾ।
ਠੀਕ ਹੈ। ਚਮਚ, ਠੀਕ ਹੈ।
ਇੱਕ ਚਮਚ ਨੂਣ ਦਾ ਪਾਵਾਂਗੇ।
ਠੀਕ ਹੈ ਜੀ।
ਸਵਾਦ ਅਨੁਸਾਰ।
ਉਹ ਤਾਂ ਸਾਰਿਆਂ ਦਾ ਆਪੋ ਆਪਣਾ ਟੇਸਟ ਹੁੰਦਾ, ਆਪਦੇ ਅਕੋਰਡਿੰਗ ਪਾ ਸਕਦੇ ਆ ਜੀ।
ਆ ਥੋੜਾ ਜਿਹਾ ਆਪਾਂ ਮਸਾਲਾ ਪਾਵਾਂਗੇ।
ਠੀਕ ਹੈ ਜੀ, ਇਹ ਸਾਡਾ ਸੀਕਰੇਟ ਮਸਾਲਾ।
ਸਵਾਦ ਅਨੁਸਾਰ।
ਹਾਂਜੀ।
ਕੋਈ ਵੀ ਮਸਾਲਾ ਪਾ ਸਕਦੇ।
ਠੀਕ ਹੈ ਜੀ।
ਆਪਾਂ ਬਰੀਕ ਕੱਟੇ ਹੋਏ ਪਿਆਜ਼ ਪਾ ਸਕਦੇ।
ਅੱਛਾ, ਆ ਬਰੀਕ ਕੱਟੇ ਹੋਏ ਪਿਆਜ਼।
ਹਾਂਜੀ।
ਓਕੇ ਜੀ, ਫਿਰ ਇਹਨੂੰ ਮਿਕਸ ਕਰ ਦੇਣਾ ਜੀ?
ਹਾਂਜੀ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਦੇਣਾ।
ਸਪੂਨ ਨਾਲ। ਓਕੇ।
ਇਹਦੇ ਨਾਲ ਬਹੁਤ ਵਧੀਆ ਪਰੌਂਠੇ ਬਣਦੇ ਆ। ਕੋਈ ਜਿਵੇਂ ਆਪਾਂ ਪਰੌਂਠਾ ਬਣਾਉਂਦੇ ਬਣਾਉਂਦੇ ਤਰੇੜ ਆ ਜਾਂਦੀ, ਉਹ ਕੋਈ ਤਰੇੜ ਵੀ ਨਹੀਂ ਆਊਗੀ ਜਦੋਂ ਆਪਾਂ ਚੰਗੀ ਤਰ੍ਹਾਂ ਮਿਕਸਰ ਹੋ ਗਿਆ ਮੈਸ਼।
ਆਲੂ ਜੀ ਆ ਦੇਖੋ ਆਪਣੇ ਪੂਰੇ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਆ, ਇਹ 'ਚ ਪੂਰੇ ਮਸਾਲੇ ਰਲ ਚੁੱਕੇ ਆ। ਇੱਧਰ ਜੀ ਆਪਾਂ ਆਟਾ ਛਾਣ ਰਹੇ ਆ, ਹੁਣ ਬਸ ਆਟਾ ਗੁੰਨ ਕੇ ਆਪਾਂ ਰੋਟੀ ਬਣਾ ਲੈਣੀ ਆ ਫਟਾਫਟ।
ਹੋ ਗਿਆ।
ਆਟਾ ਹੋ ਗਿਆ ਜੀ ਆਪਣਾ ਸੈੱਟ ਪੂਰੀ ਤਰ੍ਹਾਂ, ਹੁਣ ਬਸ ਆਪਾਂ ਰੋਟੀਆਂ ਲਾਉਣ ਲਈ ਹੈਗਾ ਪੂਰੀ ਤਰ੍ਹਾਂ ਤਿਆਰ। ਅੱਜ ਹੀ ਆਪਾਂ ਹੁਣ ਆਟਾ ਆਪਣਾ ਗੁੰਨਿਆ ਗਿਆ, ਹੁਣ ਆਪਾਂ ਲੋਈ ਬਣਾ ਲੈਣੀ ਆ। ਲੋਈ ਬਣਾ ਕੇ ਆਪਾਂ ਰੋਟੀ ਬਣਾਉਣ ਲੱਗੇ ਆ ਬਸ ਹੁਣ। ਮੰਮੀ ਸਾਡੀ ਕੰਮ ਕਰਨ ਵਿੱਚ ਬਹੁਤ ਫਾਸਟ ਆ ਜੀ। ਹਾਂਜੀ, ਚਮਚ ਨਾਲ ਪਾ ਦੇਣੇ ਆ ਚ ਆਲੂ ਜੀ। ਫਿਰ ਇਹਨੂੰ ਮੋਦਕ ਵਾਂਗੂ ਜਿਵੇਂ ਆਪਾਂ ਬਣਾਉਂਦੇ ਹੁੰਦੇ ਹਾਂ, ਉੱਦਾਂ ਇਹਨੂੰ ਐਂ ਫੋਲਡ ਕਰ ਦੇਣਾ ਅਤੇ ਉੱਪਰ ਜਿਹੜਾ ਆਟਾ ਬਚਦਾ ਵਾ ਉਹਨੂੰ ਆਪਾਂ ਕੱਟ ਕਰ ਦੇਣਾ ਵਾ ਜੀ। ਰੋਟੀ ਬਣੀ ਜਾਂਦੀ ਆ ਜੀ ਹੁਣ। ਚਲੋ ਜੀ। ਤਵਾ ਹੋ ਗਿਆ ਆਪਣਾ ਗਰਮ ਚੰਗੀ ਤਰ੍ਹਾਂ।
ਇੱਥੇ ਆਪਾਂ ਜੀ ਦੇਸੀ ਘੀ ਯੂਜ਼ ਕਰ ਰਹੇ ਹਾਂ। ਤੁਸੀਂ ਸਾਰੇ ਆਪਣੀ ਚੋਇਸ ਨਾਲ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਰਿਫਾਈਨਡ ਵਗੈਰਾ ਯੂਜ਼ ਕਰਦੇ ਹੋ, ਉਹ ਯੂਜ਼ ਕਰ ਸਕਦੇ ਹੋ, ਅਤੇ ਜੇ ਤੁਸੀਂ ਆਇਲ ਯੂਜ਼ ਕਰਦੇ ਹੋ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇੱਥੇ ਆਪੋ ਆਪਣੀ ਚੋਇਸ ਹੈ ਸਭ ਦੀ। ਮੀਡੀਅਮ ਜਿਹੇ ਫਲੇਮ 'ਤੇ ਰੋਟੀ ਬਣਾਉਣੀ ਹੈ ਜੀ। ਬਸ ਰੋਟੀ ਬਣ ਗਈ ਜੀ ਆਪਣੀ, ਹੋ ਗਈ ਆ ਪੂਰੀ ਤਰ੍ਹਾਂ ਰੈਡੀ। ਦੋਨੋਂ ਸਾਈਡਸ ਤੋਂ ਪੂਰੀ ਤਰ੍ਹਾਂ ਸਿੱਕ ਚੁੱਕੀ ਆ। ਠੀਕ ਹੈ ਜੀ, ਪਹਿਲੇ ਦੋਨੋਂ ਸਾਈਡ ਘੀ ਲਾ ਦਿੱਤਾ। ਇਹ ਮੇਰੇ ਭਰਾ ਲਈ ਬਣ ਰਿਹਾ ਤੇ ਉਹਨੂੰ ਦੇਸੀ ਘੀ ਜ਼ਿਆਦਾ ਪਸੰਦ ਹੈ, ਇਸ ਲਈ ਦੋਨੋਂ ਸਾਈਡ ਘੀ ਲਗਾਇਆ। ਵੈਸੇ ਤਾਂ ਆਪਾਂ ਰੋਟੀ ਦੇ ਇੱਕ ਸਾਈਡ ਹੀ ਲਗਾਉਂਦੇ ਹਾਂ ਘੀ। ਮੰਮੀ ਲੱਗੀ ਪਈ ਆ ਸਾਡੀ ਰੋਟੀਆਂ ਬਣਾਉਣ। ਸਵੀਟ ਮੰਮੀ ਦੀ ਮੇਰੇ ਤੇ ਸੋਹਣੀ ਸਮਾਈਲ ਦੇਖ ਲਓ ਜੀ। ਇੱਥੇ ਰੋਟੀਆਂ ਬਣੀ ਜਾ ਰਹੀਆਂ ਤੇ ਮੈਂ ਰੋਟੀ ਖਾ ਕੇ ਰਿਵਿਊ ਦੇ ਰਹੀ ਹਾਂ ਵੀ ਰੋਟੀ ਬਹੁਤ ਟੇਸਟੀ ਆ। ਨਾਲ ਦੀ ਨਾਲ ਪਾਠ ਚੱਲ ਰਿਹਾ ਸੀ, ਤਾਂ ਕਰਕੇ ਆਪਾਂ ਬੋਲ ਨਹੀਂ ਸਕਦੇ ਸੀਗੇ, ਫਿਰ ਡੈਡੀ ਨੇ ਗੁੱਸਾ ਕਰਨਾ ਸੀ, ਤੇ ਇਸ ਲਈ ਆਪਾਂ ਇਸ਼ਾਰਿਆਂ 'ਚ ਤੁਹਾਨੂੰ ਸਮਝਾ ਰਹੇ ਹਾਂ। ਤੁਹਾਨੂੰ ਮੇਰੇ ਫੇਸ ਐਕਸਪ੍ਰੈਸ਼ਨ ਦੇਖ ਕੇ ਪਤਾ ਲੱਗ ਜਾਣਾ ਰੋਟੀ ਕਿੱਦਾਂ ਦੀ ਲੱਗੀ ਹੈ ਮੈਨੂੰ। ਫਿਰ ਇੱਧਰ ਆ ਗਿਆ ਮਨਦੀਪ ਸਿੰਘ, ਮਾਈ ਬ੍ਰਦਰ, ਤੇ ਉਹ ਹੁਣ ਦੱਸਣਗੇ ਵੀ ਰੋਟੀ ਕਿੱਦਾਂ ਦੀ ਲੱਗੀ।
ਗਰਮੀ ਬਹੁਤ ਆ ਰੋਟੀ ਦਾ।
ਰਿਵਿਊ ਦਿਓ ਰੋਟੀ ਦਾ।
ਪਰੌਂਠਾ ਸਵਾਦ ਬਣੇ ਪੁੱਤ?
ਬਹੁਤ ਟੇਸਟੀ ਆ।
Thank you.
ਸਾਬਾ ਭਰ ਗਿਆ ਜੀ, ਆਲੂ ਜੀ ਨੇ ਖਾਣੀ ਆ। Thank you so much for watching this video.